ਮੈਂ ਲਈਆਂ 2 ਗੁੱਟੀਆਂ ਪਾਲਕ ਦੀਆਂ। ਪਾਲਕ ਹੈ ਜਿਹੜਾ ਬੜਾ ਹੀ ਵਧੀਆ ਤੇ ਸੋਹਣਾ ਸੋਹਣਾ ਹੈਗਾ, ਦੇਖਣ ਨੂੰ ਵੀ ਬੜਾ ਵਧੀਆ ਲੱਗੀ ਜਾਂਦਾ ਤੇ ਵੈਸੇ ਵੀ ਵਿੱਚ ਇੰਨਾ ਗੰਦਾ ਪਾਲਕ ਨਹੀਂ ਹੈਗਾ ਗਾ। ਜਿਵੇਂ ਅੱਜ ਕੱਲ੍ਹ ਗਰਮੀ ਦੇ ਸੀਜ਼ਨ ਦੇ ਵਿੱਚ ਪਾਲਕ ਬਹੁਤ ਘੱਟ ਮਿਲਦਾ, ਉਸ ਹਿਸਾਬ ਨਾਲ ਇਹ ਪਾਲਕ ਬਹੁਤ ਹੀ ਵਧੀਆ ਤੇ ਸੋਹਣਾ ਸੋਹਣਾ ਮਿਲ ਗਿਆ। ਤੇ ਹੁਣ ਆਪਾਂ ਇਹਦੀ ਕਰਾਂਗੇ ਸਾਫ਼ ਸਫਾਈ। ਪਹਿਲਾਂ ਮੈਂ 2 ਗੁੱਟੀਆਂ ਖੋਲ੍ਹ ਕੇ ਸਾਰੀਆਂ ਅਲੱਗ-ਅਲੱਗ ਕਰਤੀਆਂ ਸੀਗੀਆਂ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਦੇਖਿਆ ਤਾਂ ਮੈਂ ਕਿਹਾ ਹੁਣ ਇਹਦੀ ਸਾਫ਼ ਸਫਾਈ ਕਰ ਹੀ ਦਈਏ, ਜੇ ਨਾ ਇਹ ਕਰੇ ਤਾਂ ਇਹ ਪਾਲਕ ਹੈ ਜਿਹੜਾ ਇੱਕ ਦੂਜੇ ਪੱਤੇ ਨਾਲ ਲੱਗ ਕੇ ਹੀ ਸਾਰਾ ਪਾਲਕ ਖਰਾਬ ਹੋ ਜਾਂਦਾ ਹੈਗਾ। ਇਸ ਵਜ੍ਹਾ ਕਰਕੇ ਮੈਂ ਜਦੋਂ ਹੀ ਲਿਆ ਫਿਰ ਉਦੋਂ ਹੀ ਨਾਲ ਦੀ ਨਾਲ ਹੀ ਇਹਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰਤੀ। ਹੁਣ ਇਹਦੇ ਜਿਹੜੇ ਪੱਤੇ ਆ ਇਹਨਾਂ ਨਾਲੋਂ ਡੰਡੀਆਂ ਜਿਹੜੀਆਂ ਵੱਖ ਕਰ ਦਾਂਗੇ, ਜਿੰਨੀਆਂ ਜਿੰਨੀਆਂ ਆਪਾਂ ਨੂੰ ਲੱਗੀਆਂ ਵੀ ਹੈ ਨਹੀਂ ਚੰਗੀਆਂ ਆਈਆਂ, ਉਹ ਆਪਾਂ ਸਾਰੀਆਂ ਇਹਦੇ ਨਾਲੋਂ ਅਲੱਗ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜੇ ਇਹ ਪੱਤੇ ਪੱਤੇ ਰੱਖ ਕੇ ਤੇ ਡੰਡੀਆਂ ਸਾਫ਼-ਸਾਫ਼ ਰੱਖ ਕੇ ਇਹਨਾਂ ਨੂੰ ਫਿਰ ਆਪਾਂ ਕਰਾਂਗੇ ਚੰਗੀ ਤਰ੍ਹਾਂ ਵਾਸ਼। ਜਦੋਂ ਵੀ ਪਾਲਕ ਲੈਂਦੇ ਹਾਂ ਤਾਂ ਪਾਲਕ ਦੇ ਉੱਤੇ ਬਹੁਤ ਹੀ ਜ਼ਿਆਦਾ ਮਿੱਟੀ ਹੁੰਦੀ ਹੈਗੀ, ਇਹ ਜ਼ਿਆਦਾ ਹੀ ਡਸਟਫੁੱਲ ਹੁੰਦਾ ਪਾਲਕ। ਵੈਸੇ ਦੇਖਣ ਨੂੰ ਤਾਂ ਇਹ ਐਂ ਲੱਗੀ ਜਾਂਦਾ ਨਾ ਵੀ ਜਿੱਦਾਂ ਵੀ ਇਹਦੇ ਉੱਤੇ ਕੋਈ ਮਿੱਟੀ ਮੁੱਟੀ ਹੈ ਨਹੀਂ, ਜਦੋਂ ਹੀ ਆਪਾਂ ਇਹਨੂੰ ਧੋਣ ਲੱਗਾਂਗੇ ਇੰਨੀ ਜ਼ਿਆਦਾ ਮਿੱਟੀ ਨਿਕਲਦੀ ਹੈ ਇਸ ਦੇ ਵਿੱਚੋਂ। 5-6 ਵਾਰੀ ਇਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰਦੇ ਹਾਂ ਤਾਂ ਇਹ ਪਾਲਕ ਦੀ ਸਾਫ਼ ਸਫਾਈ ਹੁੰਦੀ ਹੈ। ਪਾਲਕ ਨੂੰ ਸਾਫ਼ ਕਰਕੇ ਧੋਣਾ ਬਹੁਤ ਚੰਗੀ ਤਰ੍ਹਾਂ ਜ਼ਰੂਰੀ ਹੁੰਦਾ। ਜੇ ਮਾੜਾ ਜਿਹਾ ਵੀ ਇਹ ਕਿਤੇ ਆਪਾਂ ਅਣਗਹਿਲੀ ਕਰ ਲਈਏ ਵੀ ਇੱਕ ਦੋ ਵਾਰੀ ਧੋ ਕੇ ਤੇ ਆਪਾਂ ਛੱਡ ਦਈਏ ਤਾਂ ਸਾਰਾ ਪਾਲਕ ਬਣਿਆ ਬਣਾਇਆ ਖਰਾਬ ਹੋ ਜਾਂਦਾ, ਕਿਰਕ ਆਉਣ ਲੱਗ ਜਾਂਦੀ ਹੈ ਵਿੱਚੋਂ ਮਿੱਟੀ ਦੀ। ਤੇ ਹੁਣ ਮੈਂ ਇਹ ਜਿਹੜੀ ਟੋਕਰੀ ਸੀਗੀ ਪਾਲਕ ਵਾਲੀ, ਇਹ ਰੱਖ ਲਈ ਹੈ ਸ਼ੈਂਕ ਦੇ ਵਿੱਚ। ਪਹਿਲਾਂ ਇਹਨੂੰ ਐਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਦੀ ਨਿਚੋੜੂੰਗੀ ਪਾਲਕ ਨੂੰ, ਫਿਰ ਖੁੱਲ੍ਹਾ ਭਾਂਡਾ ਲੈ ਕੇ, ਕੋਈ ਵੀ ਵੱਡਾ ਬਰਤਨ ਲੈ ਕੇ ਉਹਦੇ ਵਿੱਚ ਆਪਾਂ ਪਾ ਕੇ ਸਾਰਾ ਪਾਲਕ ਵਾਸ਼ ਕਰ ਲਾਂਗੇ। ਹੁਣ ਮੈਂ ਇੱਥੇ ਕੜਾਹੀ ਲਈ, ਕੜਾਹੀ ਨੂੰ ਚੰਗੀ ਤਰ੍ਹਾਂ ਪੂਰਾ ਪਾਣੀ ਦਾ ਭਰ ਕੇ ਉਹਦੇ ਵਿੱਚ ਜਿਹੜਾ ਸੀ ਪਾਲਕ ਡਿਪ ਡਿਪ ਕਰਕੇ ਇਸ ਤਰ੍ਹਾਂ ਸਾਰਾ ਇੱਕ ਦੋ ਵਾਰੀ ਇਹਨੂੰ ਆਪਾਂ ਕੱਢ ਲਾਂਗੇ। ਵੈਸੇ ਤਾਂ ਮਿੱਟੀ ਹੈ ਜਿਹੜੀ ਉਵੇਂ ਵੀ ਨਿਕਲ ਚੁੱਕੀ ਹੈ ਤੇ ਪਰ ਹੁਣ ਜਿਹੜੀ ਐਂ ਕੱਢਣੀ ਇਹ ਜ਼ਰੂਰੀ ਹੁੰਦੀ ਹੈ। ਜਿੰਨੀ ਦੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਡੁਬੋ ਕੇ ਪਾਣੀ ਦੇ ਵਿੱਚ ਨਾ ਕੱਢੀਏ ਤਾਂ ਉਨੀ ਦੇਰ ਜਿਹੜੀ ਡਸਟ ਹੈ ਇਹਦੀ ਬਿਲਕੁਲ ਵੀ ਨਹੀਂ ਨਿਕਲਦੀ ਗੀ। ਤੇ ਹੁਣ ਆਪਾਂ ਇਹਦੇ ਵਿੱਚੋਂ ਸਾਰੀ ਮਿੱਟੀ ਜਿਹੜੀ ਹੈ ਕੱਢ ਦੇਣੀ ਹੈ। ਕੱਢਣ ਤੋਂ ਬਾਅਦ ਇਹਨੂੰ ਇਸੇ ਤਰ੍ਹਾਂ ਹੀ ਰੱਖ ਦਾਂਗੇ ਨਿਚੜਨ ਦੇ ਲਈ। ਘੰਟਾ ਕੁ ਆਪਾਂ ਰੱਖ ਦਿੰਦੇ ਹੁੰਦੇ ਹੈਗੇ ਭਿਉਂ ਕੇ, ਆਹ ਸੋਰੀ ਧੋ ਕੇ ਨੁੱਚਣ ਦੇ ਲਈ, ਤਾਂ ਕਿ ਜਿਹੜਾ ਪਾਣੀ ਹੁੰਦਾ ਇਹਦੇ ਵਿੱਚ ਐਕਸਟਰਾ ਪਾਣੀ ਹੁੰਦਾ ਜਿਹੜਾ ਸਾਰਾ ਉਹ ਬਾਹਰ ਹੋ ਜੇ। ਦੇਖੋ ਆਪਾਂ ਪਹਿਲਾਂ ਵੀ ਵਾਸ਼ ਕਰਿਆ ਸੀ ਤੇ ਪਾਣੀ ਦੇਖੋ ਕਿੰਨਾ ਗਰੀਨ ਗਰੀਨ ਜਿਹਾ ਹੋ ਗਿਆ, ਗੰਦਾ ਗੰਦਾ ਜਿਹਾ ਹੋ ਗਿਆ, ਜਿਹਨੂੰ ਕਿ ਆਪਾਂ ਕਹਿ ਦਿੰਦੇ ਗੰਧਲਾ ਗੰਧਲਾ। ਤੇ ਫਿਰ ਵੀ ਇਹਦੇ ਵਿੱਚੋਂ ਦੇਖੋ ਮਿੱਟੀ ਹੈ ਜਿਹੜੀ ਪਾਲਕ ਦੇ ਵਿੱਚੋਂ ਨਿਕਲੀ ਹੈਗੀ।
ਐਸੇ ਕਰਕੇ ਕਹਿੰਦੇ ਆ ਵੀ ਪਾਲਕ ਹੈ ਜਿਹੜਾ ਕਾਫੀ ਟਾਈਮ ਆਪਾਂ ਨੂੰ ਧੋ ਲੈਣਾ ਚਾਹੀਦਾ ਹੈਗਾ, 2-3 ਵਾਰ ਤਾਂ ਜ਼ਰੂਰ ਧੋ ਲੈਣਾ ਚਾਹੀਦਾ ਹੈਗਾ, ਬਾਹਲੀ ਵਾਰੀ ਨਹੀਂ ਤਾਂ। ਤੇ ਆ ਪਾਣੀ ਆਪਾਂ ਸਾਰਾ ਡੋਲ੍ਹ ਦਾਂਗੇ। ਹੁਣ ਆਪਾਂ ਰੱਖਿਆ ਕੁੱਕਰ, ਕੁੱਕਰ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਗਰਮ। ਇਹਦੇ ਵਿੱਚ ਪਾਵਾਂਗੇ ਆਪਾਂ 2 ਗਲਾਸ ਪਾਣੀ ਦੇ। 2 ਗਲਾਸ ਪਾਣੀ ਦੇ ਆਪਾਂ ਇੱਥੇ ਐਸ ਕਰਕੇ ਪਾਏ ਆ ਕਿਉਂਕਿ ਆਪਾਂ ਪਾਲਕ ਹੈ ਜਿਹੜਾ ਇਹ ਵੀ ਆਪਣਾ ਪਾਣੀ ਵਾਲਾ ਹੁੰਦਾ ਹੈਗਾ, ਕਿ ਇਹ ਵੀ ਬਹੁਤ ਪਾਣੀ ਛੱਡ ਦਿੰਦਾ, ਇਹਨੇ ਆਪਣਾ ਆਪ ਦਾ ਪਾਣੀ ਹੀ ਜ਼ਿਆਦਾ ਛੱਡ ਦੇਣਾ ਹੁੰਦਾ। ਇਸ ਕਰਕੇ ਆਪਾਂ ਜੇ ਜ਼ਿਆਦਾ ਪਾਣੀ ਪਾ ਦਈਏ ਤਾਂ ਉਹ ਫਿਰ ਪ੍ਰੈਸ਼ਰ ਰਾਹੀਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਹੁਣ ਆਪਾਂ ਇੱਥੇ ਕੁੱਕਰ ਨੂੰ ਕਵਰ ਕਰਤਾ, ਇਹਨੂੰ ਆਪਾਂ ਪਾਣੀ ਨੂੰ ਰਿੱਝਣ ਦੇਵਾਂਗੇ। ਤੇ ਇੱਥੇ ਅੱਧੇ ਤੋਂ ਵੱਧ ਥੋੜ੍ਹੀ ਜਿਹੀ ਆਪਾਂ ਛੋਲਿਆਂ ਦੀ ਦਾਲ ਦੀ ਕੌਲੀ ਲਈ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਸਾਫ਼। ਸਾਫ਼ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਵਾਸ਼। ਤੇ ਹੁਣ ਪਾਣੀ ਆਪਣਾ ਜਿਹੜਾ ਪੂਰਾ ਫੁੱਲ ਗਰਮ ਹੋ ਚੁੱਕਿਆ ਹੈਗਾ, ਰਿੱਝੀ ਜਾ ਰਿਹਾ। ਤੇ ਹੁਣ ਆਪਾਂ ਜਿਹੜੇ ਪਾਲਕ ਹੈ ਉਹਦੇ ਮਤਲਬ ਪੱਤਿਆਂ ਨੂੰ ਆਪਾਂ ਕਟਿੰਗ ਕਰਕੇ ਇੱਕ ਮਤਲਬ ਵੱਡੇ ਭਾਂਡੇ ਦੇ ਵਿੱਚ ਰੱਖ ਲਿਆ ਹੈਗਾ। ਤੇ ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਲਕ ਹੈ ਜਿਹੜਾ ਆਪਾਂ ਪਾਣੀ ਦੇ ਵਿੱਚ ਛੱਡਦੇ ਜਾਵਾਂਗੇ। ਜਿਵੇਂ ਜਿਵੇਂ ਪਾਲਕ ਹੈ ਇਹ ਆਪਣਾ ਸਾਰਾ ਉਵੇਂ ਉਵੇਂ ਹੌਲੀ ਹੌਲੀ ਪਾ ਦੇਣਾ ਹੈਗਾ। ਇੱਕੋ ਵਾਰੀ 'ਚ ਹੀ ਆਪਣਾ ਪਾਲਕ ਹੈ ਜਿਹੜਾ ਸਾਰਾ ਪੈ ਜਾਣਾ ਹੈਗਾ। ਐਂ ਨਹੀਂ ਹੈਗਾ ਗਾ ਵੀ ਆਪਾਂ ਸਟੀਮ ਦੇ ਵਿੱਚ ਰੱਖ ਕੇ ਇਹਨੂੰ ਪਹਿਲਾਂ ਨੀਚੇ ਕਰੀਏ ਤੇ ਫਿਰ ਪਾਈਏ, ਕਿਉਂਕਿ ਆਪਣੇ ਕੋਲ 2 ਗੁੱਟੀਆਂ ਹੀ ਪਾਲਕ ਦੀਆਂ ਸੀ ਤੇ ਆਪਾਂ ਇੱਕ ਕੌਲੀ ਪਾਉਣੀ ਹੈ, ਅੱਧੀ ਇੱਕ ਤੋਂ ਥੋੜ੍ਹੀ ਜਿਹੀ ਘੱਟ ਕੌਲੀ ਆਪਾਂ ਪਾਉਣੀ ਹੈ ਛੋਲਿਆਂ ਦੀ ਦਾਲ ਦੀ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜਦੋਂ ਆਪਾਂ ਪਾਲਕ ਬਣਾਉਣੇ ਆ, ਪਾਲਕ ਦਾ ਸਾਗ, ਤਾਂ ਦਾਲ ਪਾ ਕੇ ਜ਼ਰੂਰ ਬਣਾਉਣੇ ਆ ਕਿਉਂਕਿ ਇਹ ਟੇਸਟੀ ਲੱਗਦਾ, ਜਾਂ ਫਿਰ ਆਪਾਂ ਚਲਾਈ ਦਾ ਸਾਗ ਵਿੱਚ ਐਡ ਕਰ ਦਿੰਦੇ ਹੈਗੇ। ਇੱਥੇ ਹੁਣ ਆਪਣੇ ਕੋਲੇ ਚਲਾਈ ਦਾ ਸਾਗ ਤਾਂ ਹੈ ਨਹੀਂ, ਆਪਾਂ ਦਾਲ ਪਾਲਕ ਬਣਾਵਾਂਗੇ, ਇਸ ਕਰਕੇ ਆਪਾਂ ਜਿਹੜੀ ਛੋਲਿਆਂ ਦੀ ਦਾਲ ਇਹਦੇ ਵਿੱਚ ਐਡ ਕਰਨੀ ਜ਼ਰੂਰੀ ਸਮਝਾਂਗੇ। ਤੇ ਹੁਣ ਮੈਂ ਇੱਥੇ ਧੋ ਕੇ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਪਾਣੀ ਤੇ ਛੋਲਿਆਂ ਦੀ ਦਾਲ ਵੀ ਵਿੱਚ ਨਾਲ ਦੀ ਨਾਲ ਹੀ ਐਡ ਕਰਤੀ। 3-4 ਆਪਾਂ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ। ਇਹ ਦੇਖੋ ਛੋਟੀਆਂ ਛੋਟੀਆਂ ਮੈਂ ਥੋੜ੍ਹੀਆਂ ਜਿਹੀਆਂ ਵੱਧ ਲੈ ਲਈਆਂ ਤੇ ਇਹਨਾਂ ਨੂੰ ਆਪਾਂ ਬਰੀਕ ਕੱਟ ਕੇ ਇਹਦੇ ਵਿੱਚ ਰਿੱਝਦੇ ਦੇ ਵਿੱਚ ਹੀ ਆਪਾਂ ਪਾ ਦਾਂਗੇ। ਰੈੱਡ ਮਿਰਚ ਨਹੀਂ ਆਪਾਂ ਇੱਥੇ ਪਾਵਾਂਗੇ, ਓਨਲੀ ਆਪਾਂ ਗ੍ਰੀਨ ਮਿਰਚ। ਤੇ ਇੱਥੇ ਹੁਣ ਆਪਾਂ ਪਾਵਾਂਗੇ 1 ਚਮਚਾ ਨਮਕ ਦਾ। ਨਮਕ ਹੈ ਜਿਹੜਾ ਪਾਲਕ ਦੇ ਵਿੱਚ ਹਮੇਸ਼ਾ ਘੱਟ ਪੈਂਦਾ ਹੁੰਦਾ ਹੈਗਾ, ਆਮ ਜਿਵੇਂ ਆਪਾਂ ਸਬਜ਼ੀ ਦੇ ਵਿੱਚ ਵੱਧ ਪਾ ਦਿੰਦੇ ਹਾਂ, ਕਿਉਂਕਿ ਜਿਹੜਾ ਪਾਲਕ ਹੁੰਦਾ ਇਹਦੇ ਵਿੱਚ ਵੀ ਕਰਾਰਾਪਣ ਹੁੰਦਾ, ਨਮਕ ਜ਼ਿਆਦਾ ਹੁੰਦਾ, ਆਇਰਨ ਜ਼ਿਆਦਾ ਹੋਣ ਕਰਕੇ ਇਸ ਕਰਕੇ ਆਪਾਂ ਇਹਦੇ ਵਿੱਚ 1 ਚਮਚਾ ਹੀ ਨਮਕ ਦਾ ਪਾਇਆ। ਤੇ ਉਸ ਤੋਂ ਬਾਅਦ ਹੁਣ ਆਪਾਂ ਜਿਹੜਾ ਆਪਣਾ ਪਾਲਕ ਤੇ ਦਾਲ ਹੈ ਇਹ ਰਿੱਝਣੇ ਸ਼ੁਰੂ ਹੋ ਚੁੱਕੇ, ਪਾਣੀ ਇਹ ਪੂਰਾ ਫੁੱਲ ਪ੍ਰੈਸ਼ਰ ਨਾਲ ਰਿੱਝ ਰਿਹਾ ਹੈਗਾ। ਤੇ ਹੁਣ ਆਪਾਂ ਇਹਦਾ ਕਰ ਦਾਂਗੇ ਢੱਕਣ ਲਾ ਕੇ ਕੁੱਕਰ ਦਾ ਬੰਦ। 8-10 ਆਪਾਂ ਮਰਵਾਵਾਂਗੇ ਫਿਰ ਵਿਸਲਾਂ। 8-10 ਵਿਸਲਾਂ ਦੇ ਵਿੱਚ ਹੀ ਆਪਣਾ ਜਿਹੜਾ ਇਹ ਪਾਲਕ ਹੈ ਪੂਰਾ ਇਹ ਚੰਗੀ ਤਰ੍ਹਾਂ ਪਰਫੈਕਟ ਬਣ ਕੇ ਹੋ ਜਾਣਾ ਹੈਗਾ ਤਿਆਰ। ਜਦੋਂ ਨੂੰ ਆਪਣਾ ਦਾਲ ਪਾਲਕ ਬਣ ਕੇ ਤਿਆਰ ਹੁੰਦਾ, ਉਦੋਂ ਤੱਕ ਆਪਾਂ ਤੜਕਾ ਚੀਰਿਆ। ਤੜਕਾ ਚੀਰ ਕੇ ਹੁਣ ਆਪਾਂ ਤੜਕਾ ਜਿਹੜਾ ਭੁੰਨਣਾ ਸ਼ੁਰੂ ਕਰਤਾ। ਜਿਹੜਾ ਇਹ ਦਾਲ ਪਾਲਕ ਹੁੰਦਾ, ਤੜਕੇ ਤੋਂ ਬਗੈਰ ਬਿਲਕੁਲ ਵੀ ਟੇਸਟੀ ਨਹੀਂ ਲੱਗਦਾਗਾ। ਇਹਦੇ ਵਿੱਚ ਆਪਾਂ ਪਿਆਜ਼, ਲਸਣ, ਅਦਰਕ ਤੇ ਟਮਾਟਰ ਦਾ ਜਿਹੜਾ ਤੜਕਾ ਲਗਾਵਾਂਗੇ। ਜਿਵੇਂ ਹੀ ਆਪਣਾ ਘਿਓ ਗਰਮ ਹੋਇਆ, ਵਿੱਚ ਪਾਤੀ ਆਪਾਂ 2 ਚੁਟਕੀ ਹਿੰਗ। ਹਿੰਗ ਪਾਉਣ ਤੋਂ ਬਾਅਦ ਆਪਾਂ ਪਾਇਆ ਪਿਆਜ਼। ਪਿਆਜ਼ ਨੂੰ ਆਪਾਂ ਗੋਲਡਨ ਫਰਾਈ ਹੋਣ ਤਾਈਂ ਭੁੰਨਾਂਗੇ।
ਕਾਫੀ ਹੱਦ ਤੱਕ ਹੈ ਪਿਆਜ਼ ਨੇ ਜਿਹੜਾ ਆਪਣਾ ਆਇਲ ਹੈ, ਘਿਓ ਹੈ, ਛੱਡਤਾ ਹੈਗਾ, ਕਾਫੀ ਭੁੱਜ ਚੁੱਕਿਆ ਹੈਗਾ ਪਿਆਜ਼। ਇਹਨੂੰ ਐਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਚਲਾਉਂਦੇ ਰਵਾਂਗੇ। ਜਿੰਨੀ ਦੇਰ ਆਪਣਾ ਪਿਆਜ਼ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ, ਭੁੱਜ ਨਹੀਂ ਜਾਂਦਾ, ਉਨੀ ਦੇਰ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਭੁੰਨਾਂਗੇ। ਉਸ ਤੋਂ ਬਾਅਦ ਜਦੋਂ ਹੀ ਆਪਣਾ ਪਿਆਜ਼ ਇਹ ਦੇਖੋ ਗੋਲਡਨ ਜਿਹਾ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਲਸਣ। ਪਿਆਜ਼ ਨੂੰ ਆਪਾਂ ਇੱਕ ਸਾਈਡ 'ਤੇ ਕਰ ਲਾਂਗੇ, ਜਿਹੜਾ ਘਿਓ ਹੈ ਉਹ ਸਾਈਡ 'ਤੇ ਨਿਕਲ ਆਊਗਾ ਸਾਰਾ। ਫਿਰ ਆਪਣੀ ਜਿਹੜੀ ਲਸਣ ਹੁੰਦੀ ਹੈ ਬਹੁਤ ਹੀ ਜਲਦੀ ਉਹ ਭੁੱਜ ਜਾਂਦੀ ਹੈਗੀ। ਲਸਣ ਫਰਾਈ ਕੀਤੀ। ਲਸਣ ਫਰਾਈ ਕਰਨ ਤੋਂ ਬਾਅਦ ਜਦੋਂ ਹੀ ਲਸਣ ਫਰਾਈ ਹੋ ਗਈ, ਨਾਲ ਦੀ ਨਾਲ ਆਪਾਂ ਉਸ ਦੇ ਵਿੱਚ ਐਡ ਕਰਤਾ ਅਦਰਕ। ਜਿਸ ਤਰ੍ਹਾਂ ਲਸਣ ਜਲਦੀ ਜਲਦੀ ਭੁੱਜ ਜਾਂਦੀ ਹੈ, ਇਸੇ ਤਰ੍ਹਾਂ ਹੀ ਮਿੰਟੋ ਮਿੰਟ ਇਹ ਅਦਰਕ ਵੀ ਭੁੱਜ ਜਾਂਦਾ ਹੈਗਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਜਿੰਨੀ ਦੇਰ ਆਪਣੇ ਤੜਕੇ ਦੀ ਖੁਸ਼ਬੂ ਜਿਹੀ ਨਹੀਂ ਆਉਂਦੀ ਸੀਗੀ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਹਿਲਾਉਂਦੇ ਰਹੇ ਅਤੇ ਇਹਨੂੰ ਭੁੰਨਦੇ ਰਹੇ। ਅਤੇ ਜਦੋਂ ਹੀ ਆਪਣਾ ਇਹ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ, ਫਰਾਈ ਹੋ ਗਿਆ, ਉਸ ਤੋਂ ਬਾਅਦ ਆਪਾਂ ਇੱਕ ਟਮਾਟਰ ਲਿਆ, ਉਹਨੂੰ ਬਰੀਕ ਬਰੀਕ ਕੱਟਿਆ ਅਤੇ ਆਪਾਂ ਇਹਦੇ ਵਿੱਚ ਤੜਕੇ ਦੇ ਵਿੱਚ ਕੀਤਾ ਐਡ। ਹੁਣ ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਅਤੇ ਇਹਦੇ ਵਿੱਚ ਆਪਾਂ ਉਸ ਤੋਂ ਬਾਅਦ ਪਾਵਾਂਗੇ ਮਸਾਲੇ। ਇਹਦੇ ਇੱਕ ਆਪਾਂ ਨਮਕ ਦਾ ਪਾਇਆ 1 ਚਮਚ, ਉਸ ਤੋਂ ਬਾਅਦ ਪਾਈ ਆਪਾਂ ਅੱਧਾ ਚਮਚ ਮਿਰਚ ਅਤੇ ਨਾਲ ਹੀ ਆਪਾਂ ਪਾਤੀ ਹਲਦੀ। ਹਲਦੀ ਜੇ ਤੁਹਾਡਾ ਮਨ ਹੋਵੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਮੈਂ ਇੱਥੇ ਹਲਦੀ ਵਾਲਾ ਵੀ ਤੜਕਾ ਲਗਾ ਰਹੀ ਹਾਂਗੀ, ਮਸਾਲਾ ਭੁੰਨ ਰਹੀ ਹੈਗੀ। ਅਤੇ ਹੁਣ ਆਪਣਾ ਜਿਹੜਾ ਮਸਾਲਾ ਇਹ ਤੜਕਾ ਹੈ ਭੁੱਜ ਕੇ ਹੋ ਚੁੱਕਿਆ ਬਿਲਕੁਲ ਤਿਆਰ। ਕੁੱਕਰ ਦਾ ਢੱਕਣ ਖੋਲ੍ਹ ਕੇ ਦੇਖਦੇ ਹਾਂ ਆਪਣਾ ਪਾਲਕ ਅਤੇ ਦਾਲ ਹੈ ਬਣ ਕੇ ਹੋ ਗਈ ਤਿਆਰ ਕਿ ਹਲੇ ਕੁਛ ਟਾਈਮ ਲੱਗੂਗਾ। ਜਦੋਂ ਹੀ ਮੈਂ ਢੱਕਣ ਚੱਕ ਕੇ ਦੇਖਿਆ ਤਾਂ ਦਾਲ ਅਤੇ ਪਾਲਕ ਦੇ ਵਿੱਚੋਂ ਪੂਰੀਆਂ ਫੁੱਲ ਸਟੀਮਾਂ ਨਿਕਲੀ ਜਾ ਰਹੀਆਂ ਸੀ। ਪਹਿਲਾਂ ਹੀ ਆਪਾਂ ਬੰਦ ਕਰਤਾ ਸੀਗਾ ਕੁਛ ਦੇਰ ਪਹਿਲਾਂ ਹੀ, ਅਤੇ ਸਟੀਮ ਦੇ ਵਿੱਚ ਇਹ ਪਾਲਕ ਅਤੇ ਦਾਲ ਹੈ ਜਿਹੜੇ ਪਏ ਰਹੇ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਪਾਲਕ ਅਤੇ ਦਾਲ ਹੈ ਪੱਕ ਚੁੱਕੇ ਨੇਗੇ। ਆਪਾਂ ਚੈੱਕ ਕਰ ਦਿਆਂਗੇ, ਦਾਲ ਵੀ ਆਪਣੀ ਪੂਰੀ ਗਲ ਚੁੱਕੀ ਹੈ ਅਤੇ ਮੈਨੂੰ ਲੱਗਦਾ ਪਾਲਕ ਵੀ ਆਪਣਾ ਪੂਰਾ ਬਣ ਚੁੱਕਿਆ ਹੈਗਾ। ਅਤੇ ਪਾਣੀ ਵੀ ਦੇਖੋ ਇਹਦੇ ਵਿੱਚ ਕੁੱਕਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ। ਆਪਾਂ ਸਿਰਫ 2 ਗਲਾਸ ਹੀ ਪਾਣੀ ਦੇ ਪਾ ਕੇ ਪਾਲਕ ਅਤੇ ਦਾਲ ਨੂੰ ਬਣਨ ਲਈ ਛੱਡਿਆ ਸੀਗਾ। ਅਤੇ ਹੁਣ ਮੈਂ ਕੜਛੀ ਦੀ ਸਹਾਇਤਾ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਮੈਸ਼ ਕਰਦੀ ਜਾਵਾਂਗੀ। ਜਿਵੇਂ ਹੀ ਇਹ ਥੋੜ੍ਹਾ ਜਿਹਾ ਮੈਸ਼ ਹੋ ਗਿਆ, ਉਦੋਂ ਬਾਅਦ ਮੈਂ ਇਹਦੇ ਵਿੱਚ ਪਾ ਦਾਂਗੀ ਇੱਕ ਕੜਛੀ ਬੇਸਣ ਦੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਨਾ ਵੀ ਪਾਓ, ਜਦੋਂ ਆਪਾਂ ਛੋਲਿਆਂ ਦੀ ਦਾਲ ਪਾਈ ਹੋਵੇ ਤਾਂ ਘੱਟ ਹੀ ਆਪਾਂ ਨੂੰ ਬੇਸਣ ਵਗੈਰਾ ਪਾਉਣ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਮੈਂ ਇੱਥੇ ਥੋੜ੍ਹਾ ਜਿਹਾ ਪਾਉਂਗੀ ਜ਼ਰੂਰ, ਪਰ ਬਾਹਲਾ ਨਹੀਂ, ਇੱਕ ਕੜਛੀ ਹੀ ਪਾਉਂਗੀ ਤਾਂ ਕਿ ਜਿਹੜਾ ਇਹਦੇ ਵਿੱਚ ਟੇਸਟ ਜਾਂ ਇਹਦਾ ਬੇਸਣ ਦਾ ਹੋਰ ਵੀ ਜ਼ਿਆਦਾ ਵਧੀਆ ਬਣ ਜੇ। ਛੋਲਿਆਂ ਦੀ ਦਾਲ ਅਤੇ ਬੇਸਣ ਅਤੇ ਪਾਲਕ ਦਾ ਟੇਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਪਾਲਕ ਦਾਲ ਬਣ ਕੇ ਤਿਆਰ ਹੁੰਦੀ ਹੈ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜਦੋਂ ਆਪਾਂ ਦੂਜੀਆਂ ਸਬਜ਼ੀਆਂ ਖਾ ਕੇ ਅੱਕ ਚੁੱਕੇ ਹੁੰਦੇ ਹਾਂ, ਤਾਂ ਸਾਗ ਪਾਲਕ ਹੋਇਆ, ਚਲਾਈ ਦਾ ਸਾਗ ਹੋਇਆ, ਪਾਲਕ ਦਾ ਹੋਇਆ, ਦਾਲ ਪਾਲਕ ਹੋਇਆ ਜਾਂ ਮਲਾਈ ਕੋਫਤਾ ਹੋਇਆ, ਇਸ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ ਜਿਹੜੀਆਂ ਬਹੁਤ ਹੀ ਟੇਸਟੀ ਲੱਗਦੀਆਂ ਹੈਗੀਆਂ। ਇੱਕ ਵਾਰ ਮੈਂ ਪਾਲਕ ਕੋਫਤਾ ਬਣਾਇਆ, ਉਹ ਵੀ ਬੜਾ ਹੀ ਟੇਸਟੀ ਬਣਿਆ ਸੀ। ਉਹ ਵੀ ਕਿਸੇ ਦਿਨ ਤੁਹਾਡੇ ਨਾਲ ਮੈਂ ਜ਼ਰੂਰ ਰੈਸਪੀ ਸਾਂਝੀ ਕਰੂੰਗੀ। ਜਿਵੇਂ ਜਿਵੇਂ ਮੱਧਨੀ ਨਾਲ ਪਾਲਕ ਨੂੰ ਘੋਟਦੇ ਗਏ ਅਤੇ ਇਹ ਵਧੀਆ ਸਮੂਥ ਸਮੂਥ ਹੁੰਦਾ ਗਿਆ।
ਬਸ 5-7 ਮਿੰਟਾਂ ਦੇ ਵਿੱਚ ਹੀ ਹੈ ਜਿਹੜਾ ਪਾਲਕ ਚੰਗੀ ਤਰ੍ਹਾਂ ਘੁੱਟ ਜਾਂਦਾ ਹੁੰਦਾ ਹੈਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤੁਸੀਂ ਦੇਖ ਸਕਦੇ ਹੋ ਪਾਲਕ ਆਪਣਾ ਕਿੰਨਾ ਸੋਹਣਾ ਵਧੀਆ ਘੁੱਟ ਚੁੱਕਿਆ ਹੈਗਾ ਅਤੇ ਉਸ ਤੋਂ ਬਾਅਦ ਮੈਂ ਇਸ ਦੇ ਵਿੱਚ ਜਿਹੜਾ ਤੜਕਾ ਭੁੰਨ ਕੇ ਰੱਖਿਆ ਹੋਇਆ ਸੀ, ਉਹ ਵੀ ਐਡ ਕਰਤਾ। ਬੜਾ ਹੀ ਸੋਹਣਾ ਲੱਗੀ ਜਾਂਦਾ, ਕਲਰ ਵੀ ਵਧੀਆ ਆਇਆ ਹੈਗਾ। ਅਤੇ ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਆਪਾਂ ਇਹਦੇ ਵਿੱਚ ਪਾਇਆ ਅਤੇ ਹੁਣ ਆਪਾਂ ਤੜਕਾ ਅਤੇ ਪਾਲਕ ਨੂੰ ਸਾਰੇ ਨੂੰ ਕਰਕੇ ਚੰਗੀ ਤਰ੍ਹਾਂ ਮਿਕਸ। ਅਤੇ ਇਸ ਤੋਂ ਬਾਅਦ ਆਪਾਂ ਗੈਸ ਦੇ ਉੱਤੇ ਕੁਛ ਟਾਈਮ 2-3 ਮਿੰਟ ਜ਼ਰੂਰ ਆਪਾਂ ਇਹਨੂੰ ਸੇਕ ਲਵਾਵਾਂਗੇ, ਤਾਂ ਕਿ ਜਿਹੜਾ ਆਪਣਾ ਘੋਟਣ ਤੋਂ ਬਾਅਦ ਆਪਾਂ ਜਿਹੜਾ ਵਿੱਚ ਬੇਸਨ ਐਡ ਕੀਤਾ ਅਤੇ ਪਾਣੀ ਐਡ ਕੀਤਾ, ਉਹ ਚੰਗੀ ਤਰ੍ਹਾਂ ਪੱਕ ਜੇ, ਕੱਚਾਪਨ ਨਾ ਆਵੇ। ਦੇਖੋ ਕਿੰਨਾ ਸੋਹਣਾ ਆਪਣਾ ਪਾਲਕ ਬਣਿਆ ਹੋਇਆ ਹੈਗਾ ਅਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ ਪਾਲਕ ਦੀ। ਜਮਾਂ ਇੱਕਦਮ ਹਲਵਾਈਆਂ ਵਾਂਗੂ ਬਣਿਆ ਹੈਗਾ। ਬਾਕੀ ਨਮਕ ਮਿਰਚ ਤਾਂ ਆਪਾਂ ਆਪਣੇ ਟੇਸਟ ਅਨੁਸਾਰ ਹੀ ਪਾਉਣਾ ਹੁੰਦਾ ਹੈਗਾ, ਬਣਾਉਣ 'ਤੇ ਹੁੰਦਾ, ਸਬਜ਼ੀ ਦਾਲ ਕੁਛ ਵੀ ਆਪਾਂ ਬਣਾਈਏ ਵੀ ਉਹ ਕਿੱਦਾਂ ਆਪਣੀ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੁੰਦੀ ਹੈਗੀ। ਨਮਕ ਮਿਰਚ ਆਪਾਂ ਹਮੇਸ਼ਾ ਆਪਦੇ ਪਰਿਵਾਰ ਦੇ ਵਿੱਚ ਜਿੰਨਾ ਵੱਧ ਕੋਈ ਖਾਂਦਾ ਵੱਧ ਪਾ ਲੈਂਦੇ ਹਾਂ, ਅਤੇ ਜੇ ਕੋਈ ਘੱਟ ਖਾਂਦਾ ਤਾਂ ਉਹ ਘੱਟ ਖਾਣ ਦੀ ਕੋਸ਼ਿਸ਼ ਕਰਦੇ ਹਾਂ, ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਹੁਣ ਮੈਂ ਇੱਥੇ ਪਾਲਕ ਨੂੰ ਟੇਸਟ ਕਰਕੇ ਜ਼ਰੂਰ ਦੇਖੂੰਗੀ ਵੀ ਕਿੰਨਾ ਕੁ ਇਹਦੇ ਵਿੱਚ ਨਮਕ ਮਿਰਚ ਹੈ। ਜੇ ਮੈਨੂੰ ਲੱਗਿਆ ਘੱਟ ਵੱਧ ਤਾਂ ਮੈਂ ਥੋੜ੍ਹਾ ਜਿਹਾ ਹੋਰ ਵੀ ਐਡ ਕਰ ਦੂੰਗੀ। ਵੈਸੇ ਆਪਣਾ ਜਿਹੜਾ ਪਾਲਕ ਹੈ ਬਹੁਤ ਵਧੀਆ ਬਣ ਗਿਆ। ਜਦੋਂ ਇਹ ਪਾਲਕ ਨੂੰ ਆਪਾਂ ਸਾਗ ਨੂੰ, ਕਿਸੇ ਵੀ ਸਾਗ ਨੂੰ ਜਾਂ ਪਾਲਕ ਨੂੰ ਆਪਾਂ ਪੱਕਣ ਦੇ ਲਈ ਛੱਡ ਦਿੰਦੇ ਹਾਂ, ਤਾਂ ਇੱਕਦਮ ਪਟਾਕੇ ਜੇ ਪੈ ਪੈ ਕੇ ਸਾਰੇ ਆਸੇ-ਪਾਸੇ ਇਹ ਖਿਲਰਨਾ ਸ਼ੁਰੂ ਹੋ ਜਾਂਦਾ। ਇਸ ਕਰਕੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕਵਰ ਕਰਕੇ ਫਿਰ ਪਕਾਵਾਂਗੇ, ਨਾਲ ਨਾਲ ਹੀ ਆਪਾਂ ਇਹਨੂੰ ਹਿਲਾਉਂਦੇ ਕਰਕੇ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਆਪਾਂ ਪਾਲਕ ਦੇ ਵਿੱਚ ਬੇਸਣ ਪਾ ਕੇ ਜਿਵੇਂ ਹੁਣ ਆਪਾਂ ਪਕਾਉਣ ਲੱਗ ਗਏ ਤਾਂ ਥੱਲੇ ਲੱਗਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ।
ਹਿਲਾਉਣਾ ਇਸ
ਅਤੇ ਜਦੋਂ ਹੀ ਆਪਣਾ ਪਾਲਕ ਪੱਕ ਗਿਆ, ਮੈਂ ਇੱਥੇ ਇੱਕ ਕਟੋਰੀ ਦੇ ਵਿੱਚ ਪਾਇਆ ਪਾਲਕ ਅਤੇ ਨਾਲ ਪਾਇਆ 2 ਚਮਚੇ ਘਿਓ। ਘਿਓ ਤੋਂ ਬਿਨਾਂ ਜਿਹੜਾ ਪਾਲਕ ਹੈ ਇਹ ਬਿਲਕੁਲ ਵੀ ਟੇਸਟੀ ਨਹੀਂ ਲੱਗਦਾ। ਕੋਈ ਵੀ ਸਾਗ ਹੋਵੇ ਉਹ ਘਿਓ ਦੇ ਨਾਲ ਹੀ ਟੇਸਟੀ ਲੱਗਦਾ। ਦੇਸੀ ਘਿਓ ਪਾ ਕੇ ਤਾਂ ਖਾਣ ਦਾ ਨਜ਼ਾਰਾ ਹੀ ਵੱਖਰਾ ਹੋ ਜਾਂਦਾ। ਅਤੇ ਨਾਲ ਰੱਖੀ ਆਪਾਂ ਇੱਕ ਵੱਡੀ ਮਿਰਚ। ਮਿਰਚਾਂ ਜਿਹੜੀਆਂ ਮੈਂ ਕੱਲ੍ਹ ਹੀ ਰੈਸਪੀ ਇਹਦੀ ਸ਼ੇਅਰ ਕਰਕੇ ਹਟੀ ਹਾਂ, ਵੀਡੀਓ ਸ਼ੇਅਰ ਕਰਕੇ ਹਟੀ ਹਾਂ। ਅਤੇ ਨਾਲ ਲਈ ਰੋਟੀ ਖਾ ਅਤੇ ਉੱਧਰੋਂ ਬਣਾਈ ਵੀ ਹੈ ਨਾਲ ਹੀ ਲੱਸੀ। ਇਹਨਾਂ ਸਾਰੀਆਂ ਚੀਜ਼ਾਂ ਨਾਲ ਇੰਨਾ ਟੇਸਟੀ ਲੱਗਦਾ ਇਹ ਬਣਿਆ ਹੋਇਆ। ਅਤੇ ਆਪਾਂ ਖਾਣ ਲੱਗੇ ਹਾਂ ਹੁਣ ਡਿਨਰ ਦੇ ਵਿੱਚ ਪਾਲਕ ਦੀ ਬਣਾ ਕੇ ਦਾਲ ਪਾਲਕ ਦੀ ਸਬਜ਼ੀ ਕਹਿ ਲਓ, ਚਾਹੇ ਤੁਸੀਂ ਸਾਗ ਕਹਿ ਲਓ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਹੋਈ ਸੀ। ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਬਿਲਕੁਲ ਵੀ ਨਾ ਜਾਇਓ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।